ਵੀ ਰਿਸ਼ਵਤ ਵੱਧ ਗਈ ਆ। ਇੱਥੇ ਇਹੋ ਜਿਹੇ ਹਾਲਾਤ ਹੋ ਗਏ ਮੋਹਾਲੀ ਦੇ ਵਿੱਚ। ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਮੈਨੂੰ ਕੋਈ ਸਬੂਤ ਲਿਆਓ। ਆਹ ਚੈੱਕ ਆ, ਆਹ ਸਿਪਾਹੀ ਦੇ ਦਸਤਖਤ ਨੇ। ਇਹ ਸਿਪਾਹੀ ਦਸ ਸਾਲਾਂ 'ਚ ਇੱਥੋਂ ਦੀ ਮੋਹਾਲੀ ਦੀ ਪੁਲਿਸ ਦੱਸ ਦੇਵੇ ਵੀ ਬੈਂਕ 'ਚ ਗਿਆ ਕੀ ਕਰਨ ਸੀ।
ਮਾਮਲਾ ਕਿੱਥੋਂ ਦਾ ਸੀ, ਕੀ ਮਾਮਲਾ?
ਮਟੌਰ ਥਾਣੇ ਦਾ। ਮੇਰੇ ਲੜਕੇ ਨੂੰ ਬਾਹਰ ਭੇਜਣ ਵਾਸਤੇ ਐਗਰੀਮੈਂਟ ਕਰ ਲਿਆ ਵੀ ਬਾਹਰ ਆ ਨੌਕਰੀ ਮਿਲੂਗੀ, ਸਬਜ਼ ਬਾਗ ਦਿਖਾਇਆ ਤੇ ਉਹ ਸਬਜ਼ ਬਾਗ ਦੇ ਵਿੱਚ ਫਸ ਗਏ ਸੀ। ਹਰ ਬੰਦਾ ਕਹਿੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਵੇ ਤੇ ਇਹਨਾਂ ਨੇ ਪੈਸੇ ਲੈ ਲਏ। ਇੱਥੇ ਤੱਕ ਹੈ ਵੀ ਬਲਵੰਤ ਸਿੰਘ ਰਾਮੂਵਾਲੀਆ ਦਾ ਪੀਏ ਵੀ ਇਸ ਕੇਸ ਦੇ ਵਿੱਚ ਰਿਸ਼ਵਤ ਲੈ ਗਿਆ। ਆਹ ਆ ਹੈਗਾ ਜੀ ਰਾਜੀਨਾਮਾ।
ਦੀਪਿੰਦਰ ਅਖਲੀਆ।
ਦੀਪਿੰਦਰ ਸਿੰਘ ਅਕਲੀਏ ਨੇ ਸਾਡੇ ਕਿਤੇ ਦਸਤਖਤ ਨੇ, ਦਿਖਾ ਦਿਓ।